ਵਿੱਚ ਮਾਤਾ ਨੈਣਾ ਦੇਵੀ ਦੇ ਚਾਲਾ ਚੱਲਦਾ ਹੈ। ਸਰਧਾਵਾਨ ਲੋਕ, ਕਈ ਲੋਕ ਆਪਣੇ ਮੋਟਰਸਾਈਕਲਾਂ ਤੇ, ਕਈ ਸਕੂਟਰਾਂ ਤੇ, ਕਈ ਆਪਣੀਆਂ ਆਪਣੀਆਂ ਗੱਡੀਆਂ ਦੇ ਉੱਪਰ ਜਾਂਦੇ ਨੇ। ਕਈ ਸ਼ਰਧਾਲੂ ਜਿਨ੍ਹਾਂ ਦੀ ਸੁੱਖ ਸੁੱਖੀ ਹੁੰਦੀ ਹੈ, ਉਹ ਆਪਣੀ ਪੈਦਲ ਯਾਤਰਾ ਕਰਦੇ ਨੇ, ਪੈਦਲ ਚੱਲ ਕੇ ਆਪਣੇ ਪਿੰਡ ਤੋਂ ਲੈ ਕੇ ਮਾਤਾ ਨੈਣਾ ਦੇਵੀ ਦੇ ਦਰਸ਼ਨ ਕਰਨ ਵਾਸਤੇ ਪਹੁੰਚਦੇ ਨੇ। ਅੱਜ ਤੁਹਾਨੂੰ ਇੱਕ ਸੰਗਤ ਦਿਖਾਉਣੇ ਆ ਜਿਹੜੀ ਕਿ ਮਾਤਾ ਨੈਣੀ ਦੇਵੀ ਦੇ ਚਾਲੇ ਵਾਸਤੇ ਆਪਣੇ ਪਿੰਡੋਂ ਚੱਲੀ ਹੈ। ਆਪਾਂ ਉਹਨਾਂ ਨੂੰ ਵੀਰਾਂ ਨੂੰ ਪੁੱਛਦੇ ਹਾਂ ਵੀ ਕਿਹੜੇ ਪਿੰਡ ਤੋਂ ਤੁਸੀਂ ਚੱਲੇ ਹੋ, ਕਿੰਨੇ ਦਿਨ ਹੋ ਗਏ ਤੁਹਾਨੂੰ ਚੱਲਿਆਂ ਨੂੰ ਤੇ ਕਿੰਨੇ ਦਿਨਾਂ ਦੇ ਵਿੱਚ ਤੁਸੀਂ ਨੈਣਾ ਦੇਵੀ ਮਾਤਾ ਦੇ ਸੰਗਤਾਂ ਦੇ ਉਸ ਮੰਦਿਰ ਦੇ ਉੱਪਰ ਪਹੁੰਚੋਗੇ ਤੇ ਕਿੱਥੇ ਕਿੱਥੇ ਤੁਸੀਂ ਪੜਾਅ ਕਰੋਗੇ। ਅੱਛਾ, ਆਪਾਂ ਸਾਰੀ ਗੱਲਬਾਤ ਤੁਹਾਡੀ ਵੀਰਾਂ ਦੇ ਨਾਲ ਕਰਵਾਵਾਂਗੇ। ਕਰਦੇ ਹਾਂ ਗੱਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਪਹਿਲਾਂ ਤਾਂ ਜੀ।
ਸਤਿ ਸ਼੍ਰੀ ਅਕਾਲ ਜੀ, ਜੈ ਮਾਤਾ ਦੀ।
ਹਾਂਜੀ ਵੀਰ ਜੀ, ਕਿੱਥੋਂ ਆਏ ਜੀ ਆਪਾਂ?
ਬਠਿੰਡੇ ਤੋਂ ਆਏ ਜੀ।
ਬਠਿੰਡੇ ਤੋਂ।
ਹਾਂਜੀ।
ਅੱਛਾ, ਕਿੰਨੇ ਕਿੰਨੇ ਜਣਾਂ ਦੀ ਸੰਗਤ ਆ ਆਪਣੀ?
ਇਹ ਆਪਣੀ 22 ਜਣੇ ਸੰਗਤ ਆ ਜੀ।
22 ਜਣੇ, ਵਿੱਚ ਲੇਡੀਜ਼ ਬਾਕੀ ਬੰਦੇ ਹਨ।
22-25 ਜਣੇ ਜੀ।
ਹਾਂਜੀ ਹਾਂਜੀ ਹਾਂਜੀ।
ਅੱਛਾ, ਕਿੰਨੇ ਦਿਨ ਹੋ ਗਏ ਤੁਹਾਨੂੰ ਚੱਲਿਆਂ ਨੂੰ?
ਸਾਨੂੰ 3 ਦਿਨ ਹੋ ਗਏ, ਤੀਜਾ ਦਿਨ ਹੈ ਜੀ ਅੱਜ।
ਤੀਜਾ ਦਿਨ ਹੈ ਜੀ ਅੱਜ।
ਤੀਜਾ ਦਿਨ।
ਹਾਂਜੀ ਹਾਂਜੀ ਹਾਂਜੀ।
ਅੱਛਾ, ਰਸਤੇ ਦੇ ਵਿੱਚ ਪੜਾਅ ਕਰਿਆ ਤੁਸੀਂ, ਕਿੱਥੇ ਕਿੱਥੇ ਰੁਕੇ ਹੋ?
ਅਸੀਂ ਇੱਕ ਤਾਂ
ਅਸੀਂ ਜੀ ਤਪਾ ਮੰਡੀ ਜੀ ਤੇ ਸ਼ੇਰਪੁਰ।
ਅੱਛਾ ਜੀ, ਤਵਾ ਮੰਡੀ ਮਨ ਵੀ ਉੱਥੇ ਠਹਿਰਾਅ ਬਣਾਇਆ ਸੰਗਤਾਂ ਦੇ ਰਹਿਣ ਵਾਸਤੇ? ਅੱਛਾ, ਵੀ ਪ੍ਰਬੰਧ ਕਰਿਆ ਲੋਕਾਂ ਦਾ ਵੀ
ਹਾਂਜੀ ਹਾਂਜੀ, ਵਧੀਆ ਸੁਵਿਧਾ ਜੀ, ਪੂਰਾ ਵਧੀਆ ਪ੍ਰਬੰਧ ਕਰਿਆ ਜੀ,
ਹਾਂਜੀ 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 ਹਾਂਜੀ
ਸ਼ਰਧਾਲੂਆਂ ਵਾਸਤੇ, ਹੈ ਨਾ?
ਪੂਰਾ ਵਧੀਆ ਪ੍ਰਬੰਧ ਕਰਿਆ ਜੀ।
ਅੱਛਾ
ਸਾਡੇ ਨਾਲ ਹੀ ਹੈ ਭਗਤ ਜੀ ਨੇ।
ਹਾਂ ਹਾਂ ਹਾਂ
ਅੱਛਾ, ਉਹ ਭਗਤ ਮੇਨ ਨੇ ਉਹ। ਅੱਛਾ,
ਹਾਂਜੀ ਹਾਂਜੀ।
ਹਾਂ।
ਆਜੋ ਤੁਸੀਂ ਵੀ ਆਜੋ ਵਿੱਚ, ਕੋਈ ਨਾ ਆਇਆ ਵਿੱਚ।
ਆਜੋ ਆਜੋ।
ਇਹ ਸਾਡਾ ਪ੍ਰਬੰਧ ਹੈ ਸਾਰੇ।
ਅੱਛਾ, ਇਹ ਅੱਛਾ, ਇਹ ਮਨ ਮੇਨ ਨੇ ਤੁਹਾਡੇ।
ਪਹਿਲਾਂ ਇਹ ਪ੍ਰਬੰਧ ਕਰਿਆ ਸੀ ਇਹਨਾਂ ਨੇ।
ਹਾਂਜੀ ਹਾਂਜੀ।
ਹਾਂ।
ਠੀਕ ਹੈ ਜੀ। ਤੇ ਹੁਣ ਤੁਸੀਂ ਅੱਜ ਤੁਰੇ ਹੋ ਮਨ, ਅੱਜ ਕਿੱਥੇ ਪਹੁੰਚੋਗੇ, ਜਾਵੋਗੇ ਤੁਸੀਂ ਅੱਜ?
ਅੱਜ ਕਲਾਹੇ ਜਾਣਾ
ਅੱਜ ਜੀ ਕਲਾਹੇ ਜੀ।
ਕਲਾਹਾ ਕਿੱਥੇ ਪੈਂਦਾ ਇਹ?
ਜੀ ਅੱਜ।
ਇਹ ਖੰਨੇ ਏਰੀਏ 'ਚ ਪੈ ਜਾਂਦਾ ਜੀ।
ਅੱਛਾ, ਤੁਹਾਡੀ ਪਹਿਲਾਂ ਨਹੀਂ ਸੰਗਤਾਂ ਨਾਲ ਪਹਿਲਾਂ ਉੱਥੇ ਗੱਲਬਾਤ ਕਰੀ ਹੁੰਦੀ ਹੈ ਜਾਂ ਵੈਸੇ ਹੀ ਉੱਥੇ ਪ੍ਰਬੰਧ ਕਰਿਆ ਹੁੰਦਾ ਲੋਕ?
ਖੰਨੇ ਤੋਂ 5 ਕਿਲੋਮੀਟਰ ਪਿੱਛੇ ਜੀ।
ਨਹੀਂ।
ਪ੍ਰਬੰਧ ਹੈਗਾ ਜੀ ਉੱਥੇ।
ਹਰੇਕ ਸਾਲ ਵੀ ਤੁਰ ਕੇ ਜਾਂਦੇ ਹੋ ਤੁਸੀਂ?
ਹਾਂਜੀ
ਹਾਂਜੀ, ਹਰ ਸਾਲ ਜੀ।
ਕਿੰਨੇ ਸਾਲ ਹੋ ਗਏ ਤੁਰ ਕੇ ਜਾਂਦੇ ਨੂੰ?
15 ਸਾਲ ਹੋ ਗਏ ਜੀ।
15 ਸਾਲ ਤਕਰੀਬਨ। ਵੀ ਰਸਤੇ ਦੇ ਵਿੱਚ ਜਿਹੜੇ ਪ੍ਰਬੰਧ ਹੁੰਦੇ ਨੇ ਤੁਹਾਡੇ ਪਹਿਲਾਂ ਤੌਰ ਤੇ ਵੀ ਲੋਕਾਂ ਦੇ ਜਿਹੜੇ ਸ਼ਰਧਾਲੂ ਨੇ ਉਹ ਕਰਕੇ ਰੱਖਦੇ ਨੇ ਵੀ ਸੰਗਤਾਂ ਆਉਣਗੀਆਂ ਵੀ ਆਪਾਂ ਉਹਨਾਂ ਦੇ ਰਹਿਣ ਵਾਸਤੇ।
ਹਾਂਜੀ ਹਾਂਜੀ। ਹਾਂਜੀ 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 ਹਾਂਜੀ
ਤੇ ਗੱਡੀ ਦੇ ਵਿੱਚ ਵੀ ਆਪਣੇ ਕੋਲ ਸਮਾਨ ਵਗੈਰਾ ਕੋਈ
ਹਾਂਜੀ
ਹਾਂਜੀ ਹਾਂਜੀ।
ਖਾਣ ਪੀਣ ਵਾਸਤੇ?
ਹਾਂਜੀ ਹਾਂਜੀ ਹਾਂਜੀ।
ਅੱਛਾ, ਕੀ ਕੀ ਰੱਖਿਆ ਇਹਦੇ ਵਿੱਚ?
ਇਹ 'ਚ ਦੀ ਸਾਨੂੰ ਵੈਸੇ ਤਾਂ ਲੋੜ ਹੀ ਨਹੀਂ ਪੈਂਦੀ ਕਿ ਸਗੋਂ ਪ੍ਰਬੰਧ ਹੀ ਆਪਣੇ ਪਾਸ ਸੰਗਤਾਂ ਨੇ ਇਹੋ ਜਿਹੇ ਕਰੇ ਹੁੰਦੇ ਹੈਗੇ।
ਠੀਕ ਹੈ, ਠੀਕ ਹੈ ਜੀ, ਠੀਕ ਹੈ,
ਜੇ ਆਪਾਂ ਜਾਂਦੇ ਹੈਗੇ ਉੱਥੇ ਸਾਰਾ ਪ੍ਰਬੰਧ ਬੱਚਾ ਬੱਚਾ ਦੇ ਦਿੰਦੇ ਆ ਉਹ।
ਠੀਕ ਹੈ ਜੀ,
ਹੁਣ ਸਾਨੂੰ ਉਹਨਾਂ ਨੇ ਬਿਸਕੁਟ ਦਿੱਤੇ ਆ ਬੱਚਿਆਂ ਖਾਤਰ, ਤੇ ਸਾਨੂੰ ਚਾਹ ਭੇਜ, ਚਾਹ ਨਾਲ ਪਰੌਂਠੇ ਬਣਾਏ ਸੀ ਤੜਕੇ, ਸ਼ਾਮ ਨੂੰ ਪਰੌਂਠੇ ਬਣਾਏ ਸੀਗੇ, ਜਲੇਬਾਂ ਖਵਾਈਆਂ।
ਠੀਕ ਹੈ ਜੀ, ਠੀਕ, ਠੀਕ ਹੈ
ਮੰਨ ਲਈ ਬਹੁਤ ਵਧੀਆ ਪ੍ਰਬੰਧ ਕਰਿਆ ਉਹਨਾਂ ਨੇ, ਰਹਿਣ ਨੂੰ ਪੂਰਾ ਬੰਦੋਬਸਤ ਵਧੀਆ ਕਰਿਆ, ਕੂਲਰ ਕਾਲਰ ਵਗੈਰਾ ਬਹੁਤ ਵਧੀਆ ਪ੍ਰਬੰਧ ਸੀਗਾ।
ਜੀ, ਠੀਕ ਹੈ,
ਬਾਕੀ ਉਹਨਾਂ ਨੇ ਸਾਨੂੰ ਬੱਚਿਆਂ ਖਾਤਰ ਦਿੱਤਾ ਹੋਇਆ ਸੀਗਾ ਜੀ, ਬੱਚਿਆਂ ਖਾਤਰ ਖਾਣ ਨੂੰ ਸਾਰਾ ਕੁਛ।
ਠੀਕ ਹੈ ਜੀ। ਵੀ ਰਸਤੇ ਦੇ ਵਿੱਚ ਹੈ ਨਾ, ਰਸਤੇ ਵਿੱਚ ਵੀ ਕਈ ਵਾਰੀ ਬੱਚਿਆਂ ਨੂੰ ਲੋੜ ਪੈਂਦੀ ਹੈ।
ਹਾਂਜੀ ਹਾਂਜੀ। ਹਾਂ, ਬੱਚਿਆਂ ਨੂੰ ਲੋੜ ਪੈਂਦੀ ਹੈ।
ਜਿਵੇਂ ਹੁਣ ਤੁਸੀਂ ਸੰਗਤ ਆ, ਛੋਟੇ ਬੱਚੇ ਵੀ ਨੇ ਤੁਹਾਡੇ ਨਾਲ, ਕਈ ਵਾਰੀ ਕਿਸੇ ਬੱਚੇ ਨੂੰ ਜਾਂ ਜਿਵੇਂ ਢਿੱਲ ਮੱਠ ਹੋ ਜਾਂਦੀ ਆ, ਪੈਰਾਂ 'ਚ ਲੱਤਾਂ 'ਚ ਦਰਦ ਹੋਣਾ ਸ਼ੁਰੂ ਹੋ ਜਾਂਦਾ, ਉਹਦੇ ਵਾਸਤੇ ਵੀ ਤੁਸੀਂ ਟਰੀਟਮੈਂਟ ਵਗੈਰਾ ਕੋਈ ਦਵਾਈ ਵਗੈਰਾ ਨਾਲ ਰੱਖਦੇ ਹੋ?
ਹਾਂਜੀ ਹਾਂਜੀ, ਹੈਗਾ ਜੀ, ਹੈਗਾ ਜੀ।
ਅੱਛਾ, ਠੀਕ।
ਨਹੀਂ ਤਾਂ ਵਾਧੂ ਮਿਲ ਜਾਏ।
ਅੱਛਾ, ਰਾਹ 'ਚ, ਅੱਛਾ, ਉੱਥੇ ਵੀ ਉਹਦਾ ਵੀ ਪ੍ਰਬੰਧ ਸੰਗਤ
ਹਾਂ, ਡਾਕਟਰ। ਹਾਂਜੀ ਹਾਂਜੀ ਹਾਂਜੀ
ਕੈਂਪ ਲੱਗਿਆ ਹੁੰਦਾ
ਕਰਕੇ ਰੱਖਦੀ ਹੈ ਸੰਗਤ, ਹੈ ਨਾ?
ਹਾਂਜੀ ਹਾਂਜੀ ਹਾਂਜੀ।
ਤੇ ਦੇਖ ਲਓ, ਭਾਵੇਂ ਮਾਤਾ ਜੀ ਲੰਬਾ ਸਮਾਂ ਬਠਿੰਡੇ ਤੋਂ ਤਕਰੀਬਨ ਇਹ ਤੁਰ ਕੇ ਆਏ ਨੇਗੇ, ਪੈਰਾਂ ਦੇ ਇਹਨਾਂ ਦੇ ਜ਼ਖਮ ਵੀ ਹੋ ਗਏ, ਇਹਨਾਂ ਨੇ ਪੱਟੀਆਂ ਕਰਾ ਕੇ ਫਿਰ ਵੀ ਆਪਣੀ ਹੱਠ ਦੇ ਨਾਲ ਕਹਿੰਦੇ ਵੀ ਭਾਵੇਂ ਕਿ ਇਹਨਾਂ ਕੋਲੇ ਸਾਧਨ ਹੈ ਆਪਣਾ, ਇਹਨਾਂ ਨੇ ਸੁੱਖ ਨਾਲ ਸੁੱਖੀ ਆ ਵੀ ਮਾਤਾ ਨੈਣਾ ਦੇਵੀ ਦੇ ਤੁਰ ਕੇ ਹੀ ਜਾਣਾਗਾ, ਇਹ ਤੁਰ ਕੇ ਹੀ ਜਾਣਗੇ। ਤੇ ਰਸਤੇ ਦੇ ਵਿੱਚ ਸੰਗਤਾਂ ਨੇ ਜਗ੍ਹਾ ਜਗ੍ਹਾ ਤੇ ਇਹਨਾਂ ਦੇ ਰਹਿਣ ਵਾਸਤੇ ਪ੍ਰਬੰਧ ਕੀਤੇ ਨੇਗੇ, ਜਿੱਥੇ ਜਿੱਥੇ ਇਹਨਾਂ ਦਾ ਠਹਿਰਾਅ ਹੋਣਾ। ਜਿਵੇਂ ਅੱਜ ਇਹਨਾਂ ਨੇ ਜਾ ਕੇ ਇੱਥੋਂ ਸਾਡੇ ਪਿੰਡ ਇਹ ਕਾਤਰੋਂ ਸਾਨੂੰ ਮਿਲੇ ਨੇ, ਸੰਗਤ ਮਿਲੀ ਆ ਵੀ ਖੰਨੇ ਜਾ ਕੇ ਰੁਕਣਾ, ਖੰਨੇ ਜਾ ਕੇ ਤੁਸੀਂ ਰਾਤ ਰਹੋਗੇ, ਉਸ ਤੋਂ ਬਾਅਦ ਅੱਗੇ ਪੜਾਅ ਤੁਹਾਡਾ ਕਿੱਥੇ ਹੋਣਾ ਜੀ?
ਖਮਾਣੋ। ਖੰਨੇ ਦੇ ਲਵੇ ਹੀ ਆ ਵੀ ਅੱਗੇ ਆ? ਖਮਾਣੋ, ਸਰਹੰਦ, ਸਰਹੰਦ ਕੋਲ।
ਅੱਗੇ ਆ ਜੀ, ਸਰਹੰਦ ਕੋਲ।
ਸਰਹੰਦ ਕੋਲੇ ਆ ਨਾ?
ਹਾਂਜੀ, ਹਾਂਜੀ।
ਸਰਹੰਦ ਦੇ ਕੋਲੇ ਰੁਕਣਾ। ਤੇ ਕੈ ਪੜਾਅ ਕਰਨੇ ਨੇ ਤੁਸੀਂ ਹੋਰ ਸਾਰੇ?
ਇਹ
ਤਿੰਨ ਪੜਾਅ। ਮੰਨ ਲਓ 3 ਦਿਨ ਤੁਹਾਨੂੰ ਰਸਤੇ ਦੇ ਵਿੱਚ ਹੋਰ ਲੱਗਣੇ ਨੇ।
ਹਾਂਜੀ, ਹਾਂਜੀ।
ਤਕਰੀਬਨ ਵੀ 6 ਦਿਨਾਂ ਦਾ ਤੁਹਾਡਾ ਪੈਂਡਾ ਹੈ ਨਾ?
ਹਾਂਜੀ, ਹਾਂਜੀ।
6 ਦਿਨ ਲੱਗੇ।
ਮੱਥਾ ਟੇਕ ਦਿੰਦੇ ਹਾਂ।
ਠੀਕ ਆ, ਠੀਕ ਆ। ਗੱਡੀ ਤੁਹਾਡੀ ਆਪਣੀ ਕਿਰਾਏ ਤੇ ਲੈ ਕੇ ਆਏ ਹੋ?
ਕਿਰਾਏ ਤੇ।
ਕਿਰਾਏ ਤੇ, ਅੱਛਾ। ਠੀਕ ਆ।
ਬੋਲ ਸੱਚੇ ਦਰਬਾਰ ਕੀ ਜੈ। ਆ ਮਤਲਬ ਮੈਂ ਜੀ।
ਇਹ ਸੰਗਤ ਤੁਰ ਨਹੀਂ ਸਕਦੀ, ਗੱਡੀ ਦੇ ਵਿੱਚ ਬੈਠਣ ਦਾ ਵੀ ਪ੍ਰਬੰਧ ਕੀਤਾ ਹੈ। ਆ ਦੇਖੋ ਮਾਤਾਵਾਂ ਨੇ ਜਿਹੜੀਆਂ ਬੈਠੀਆਂ ਗੱਡੀ ਦੇ ਵਿੱਚ ਗੁਣਗਾਨ ਕਰ ਰਹੀਆਂ ਨੇ। ਮਾਤਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਹਾਂ, ਠੀਕ ਆ।
ਆ ਕਿਵੇਂ ਹੋ, ਠੀਕ ਹੋ? ਅੱਛਾ, ਕਿੱਥੋਂ ਆਏ ਹੋ ਤੁਸੀਂ?
ਬਠਿੰਡੇ।
ਅੱਛਾ, ਤੁਸੀਂ ਨਹੀਂ ਤੁਰੇ?
ਅਸੀਂ ਮੈਂ ਤੁਰੀ ਸੀਗੀ।
ਅੱਛਾ, ਤੁਰੇ ਸੀ।
ਜਦੋਂ ਉਦੋਂ ਫਿਰ ਇਹਨਾਂ ਨੂੰ ਵਿਦਾ ਕਰ ਦਿੰਦੇ ਆ, ਫਿਰ ਗੱਡੀ ਤੇ ਹਾਂ।
ਅੱਛਾ, ਫਿਰ ਗੱਡੀ 'ਚ ਬਹਿ ਜਾਂਦੇ ਹੋ। ਠੀਕ ਆ। ਤੇ ਤੁਹਾਡਾ ਸਾਰਾ ਪਰਿਵਾਰ ਆ, ਇਕੱਲੇ ਹੋ ਤੁਸੀਂ?
ਨਾ, ਮੈਂ ਇਕੱਲੀ ਆਈ ਹਾਂ।
ਅੱਛਾ, ਦੂਜੇ ਬੱਚੇ?
ਮੇਰਾ ਸਾਰਾ ਹੀ ਪਰਿਵਾਰ ਹੈ।
ਅੱਛਾ, ਤੁਹਾਡੇ ਹੀ ਆ, ਅੱਛਾ, ਠੀਕ ਆ।
ਸਕੀਰੀ ਇੱਕ ਬਸ ਇੱਕੇ ਮਹੱਲੇ ਚੋਂ ਹੀ ਆਏ।
ਠੀਕ ਹੈ, ਅੱਛਾ। ਬਠਿੰਡੇ ਕਿਹੜੇ ਮਹੱਲੇ ਚੋਂ?
ਆ ਜਿਹੜਾ ਛਾਉਣੀ ਆ।
ਅੱਛਾ, ਧੋਬੀਆਂ।
ਜੈਕਾਰਾ ਮਾਂ ਚਿੰਤਪੁਰਨੀ ਦਾ। ਜੈਕਾਰਾ ਮਾਂ ਸ਼ੇਰਾਂ ਵਾਲੀ ਦਾ।
ਸਿਆਣੇ ਕਹਿੰਦੇ ਨੇ ਵੀ ਜੇ ਆਪਾਂ ਪੱਥਰ ਨੂੰ ਵੀ ਰੱਬ ਮੰਨ ਕੇ ਨਾ ਪੂਜ ਲਈਏ, ਤਾਂ ਉਹਦੇ ਵਿੱਚੋਂ ਵੀ ਆਪਾਂ ਨੂੰ ਰੱਬ ਮਿਲ ਜਾਂਦਾ ਹੈ। ਇਹ ਸਰਧਾਵਾਨ ਲੋਕ ਨੇ, ਇਹ ਜਾ ਰਹੇ ਨੇ ਮਾਤਾ ਦੇ ਦਰਸ਼ਨਾਂ ਵਾਸਤੇ। ਬੱਚੇ ਵੀ ਨੇ, ਬਜ਼ੁਰਗ ਨੇ, ਬੁੱਢੇ ਨੇ। ਲੋੜ ਮੁਤਾਬਕ ਜਿਹੜੇ ਬੱਚੇ ਜਾਂ ਬੰਦੇ ਤੁਰ ਸਕਦੇ ਨੇ, ਤੁਰੇ ਜਾ ਰਹੇ ਨੇ, ਜਿਹੜੇ ਤੁਰ ਫਿਰ ਨਹੀਂ ਸਕਦੇ, ਉਹ ਗੱਡੀ ਦੇ ਵਿੱਚ ਬੈਠ ਕੇ ਯਾਤਰਾ ਕਰ ਰਹੇ ਨੇ। ਸਾਡੇ ਵੱਲੋਂ ਕੀਤਾ ਗਿਆ ਇਹ ਉਪਰਾਲਾ ਤੁਹਾਨੂੰ ਕਿਵੇਂ ਲੱਗਿਆ, ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸੰਗਤਾਂ ਤੱਕ ਸ਼ੇਅਰ ਕਰ ਦਿਓ। ਧੰਨਵਾਦ।